ਖੇਤੀ ਅੰਦੋਲਨ ਇਸ ਵਕਤ ਪੂਰੇ ਜ਼ੋਰਾਂ ਤੇ ਦਿੱਲੀ ਵਿਖੇ ਜਿੱਥੇ ਚੱਲ ਰਿਹਾ, ਪੰਜਾਬ ਭਰ ਤੋਂ ਵੱਡੀ ਗਿਣਤੀ 'ਚ ਕਿਸਾਨ ਦਿੱਲੀ ਪਹੁੰਚ ਰਹੇ ਨੇ। ਪਰ ਜਿਨ੍ਹਾਂ ਥਾਵਾਂ ਤੋਂ ਇਸ ਅੰਦੋਲਨ ਦੀ ਸ਼ੁਰੂਆਤ ਹੋਈ ਸੀ, ਜਿਨ੍ਹਾਂ ਥਾਵਾਂ ਦੇ ਉੱਤੇ ਕਿਸਾਨਾਂ ਨੇ ਸ਼ੁਰੂਆਤੀ ਤੌਰ ਤੇ ਅੰਦੋਲਨ ਸ਼ੁਰੂ ਕੀਤੇ ਸੀ, ਭਾਵੇਂ ਉਹ ਜੰਡਿਆਲਾ ਗੁਰੂ ਦੇ ਨਾਲੇ ਨਜ਼ਦੀਕ ਦੇਵੀਦਾਸਪੁਰਾ ਪਿੰਡ ਜਾਂ ਜੰਡਿਆਲਾ ਗੁਰੂ ਦਾ ਰੇਲਵੇ ਸਟੇਸ਼ਨ ਹੋਵੇ ਜਾਂ ਟੋਲ ਟੈਕਸ ਹੋਣ, ਟੋਲ ਪਲਾਜ਼ੇ ਜਿੱਥੇ ਕਿਸਾਨਾਂ ਵੱਲੋਂ ਲਗਾਤਾਰ ਪ੍ਰੋਟੈਸਟ ਕੀਤੇ ਜਾ ਰਹੇ ਸਨ, ਤਾਂ ਅਕਤੂਬਰ ਮਹੀਨੇ ਦੀ ਸੱਤ ਤਰੀਕ ਤੋਂ ਟੋਲ ਪਲਾਜ਼ਿਆਂ ਦੇ ਉੱਪਰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪ੍ਰੋਟੈਸਟ ਸ਼ੁਰੂ ਕੀਤਾ ਸੀ, ਜਿੱਥੇ ਕਿਸਾਨਾਂ ਨੇ ਆਪਣੀ ਜਥੇਬੰਦੀ ਦੇ ਨੁਮਾਇੰਦੇ ਜਿਹੜੇ ਨੇ ਰੋਜ਼ਾਨਾ ਦਿੱਲੀ ਭੇਜੇ ਜਾ ਰਹੇ ਨੇ। ਪਰ ਜਿਹੜੀ ਇਸ ਕਿਸਾਨ ਜਿਹੜੀ ਸੰਘਰਸ਼ ਕਮੇਟੀ ਹੈ, ਇਸ ਵੱਲੋਂ ਦਿੱਲੀ ਦੇ ਵਿੱਚ ਵੀ ਅੱਜ ਦੇ ਦਿਨ ਭੁੱਖ ਹੜਤਾਲ ਕੀਤੀ ਜਾ ਰਹੀ ਹੈ ਤੇ ਅੰਮ੍ਰਿਤਸਰ ਦੇ ਵਿੱਚ ਵੀ ਭੁੱਖ ਹੜਤਾਲ ਕੀਤੀ ਜਾ ਰਹੀ ਹੈ। ਵੱਖ-ਵੱਖ ਤਰ੍ਹਾਂ ਦੇ ਐਜੀਟੇਸ਼ਨ ਨੇ। ਤਾਂ ਅਸੀਂ ਇਸ ਵਕਤ ਜੰਡਿਆਲਾ ਗੁਰੂ ਦੇ ਟੋਲ ਪਲਾਜ਼ਾ ਤੇ ਮੌਜੂਦ ਹਾਂ, ਜਿੱਥੇ ਕਿਸਾਨ ਸੰਘਰਸ਼ ਕਮੇਟੀ ਦੇ ਆਗੂ ਭੁੱਖ ਹੜਤਾਲ ਦੇ ਉੱਪਰ ਬੈਠੇ ਹੋਏ ਨੇ। ਅੱਜ ਦੇਖ ਸਕਦੇ ਹੋ ਤੁਸੀਂ, ਲੜੀਵਾਰ ਭੁੱਖ ਹੜਤਾਲ ਅੱਜ ਤੋਂ ਸ਼ੁਰੂ ਕੀਤੀ ਹੈ। ਜਥੇਬੰਦੀ ਦਾ ਫੈਸਲਾ ਸੀ ਕਿ ਦਿੱਲੀ ਦੇ ਵਿੱਚ ਵੀ ਜਿਹੜੇ ਆਗੂ ਨੇ ਉਹ ਵੀ ਭੁੱਖ ਹੜਤਾਲ ਕਰਨਗੇ, ਤਾਂ ਕਿ ਕੇਂਦਰ ਸਰਕਾਰ ਦੇ ਉੱਪਰ ਜੋ ਇੱਕ ਸੰਘਰਸ਼ ਚੱਲ ਰਿਹਾ, ਉਹਨਾਂ ਦੇ ਨਾਲ ਜਿਹੜੀ ਉਹਨਾਂ ਨੇ ਇੱਕ ਲੜਾਈ ਜਿਹੜੀ ਸ਼ੁਰੂ ਕੀਤੀ ਹੈ ਉਸ ਨੂੰ ਕਾਮਯਾਬ ਕੀਤਾ ਜਾ ਸਕੇ। ਤਾਂ ਅੱਜ ਜਿਨ੍ਹਾਂ ਆਗੂਆਂ ਨੇ ਸਰੋਪਾ ਉਹ ਉਹਨਾਂ ਨੂੰ ਪਹਿਨੇ ਨੇ, ਬਖਸ਼ਿਸ਼ ਹੋਏ ਨੇ, ਤਾਂ ਉਹ ਆਗੂ ਅੱਜ ਇੱਥੇ ਭੁੱਖ ਹੜਤਾਲ ਤੇ ਬੈਠੇ ਨੇ। ਤਾਂ ਲਗਾਤਾਰ ਕਿੰਨੇ ਦਿਨ ਭੁੱਖ ਹੜਤਾਲ ਇਹ ਚੱਲੇਗੀ, ਕਿੰਨੇ ਦਿਨ ਦਾ, ਸਾਰੇ ਆਗੂਆਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਟੋਲ ਜਿਹੜੇ ਨੇ ਕਿਸਾਨ ਇਸ ਪਾਸੇ ਕਿਸਾਨਾਂ ਵੱਲੋਂ ਜਿਹੜੇ ਟੋਲ ਗੱਡੀਆਂ ਨੂੰ ਫ੍ਰੀ, ਪਹਿਲੇ ਦਿਨ ਤੋਂ, ਜਿਸ ਦਿਨ ਤੋਂ ਟੋਲ ਦੇ ਉੱਤੇ ਪ੍ਰੋਟੈਸਟ ਸ਼ੁਰੂ ਹੋਇਆ ਸੀ, ਤਾਂ ਗੱਡੀਆਂ ਬਿਨਾਂ ਪਰਚੀ ਕਟਾਏ ਹੀ ਇਸ ਜਗ੍ਹਾ ਤੋਂ ਜਾ ਰਹੀਆਂ ਨੇ। ਜਗ੍ਹਾ ਜਗ੍ਹਾ ਤੇ ਬੋਰਡ ਲਗਾਏ ਨੇ, ਕਾਰਪੋਰੇਟ ਘਰਾਣੇ ਭਜਾਓ, ਖੇਤੀ ਬਚਾਓ, ਕਿਸਾਨ ਸੰਘਰਸ਼ ਕਮੇਟੀ। ਤਾਂ ਅੰਮ੍ਰਿਤਸਰ ਦੇ ਵਿੱਚ ਇਹ ਵੱਡੀ ਜਥੇਬੰਦੀ ਹੈ, ਮਾਝੇ ਦੀ ਇੱਕ ਹੋਰ ਵੱਡੀ ਜਥੇਬੰਦੀ ਜਿਹੜੀ ਇੱਥੇ ਲਗਾਤਾਰ ਪ੍ਰੋਟੈਸਟ ਕਰ ਰਹੀ ਹੈ। ਤਾਂ ਆਗੂਆਂ ਦੇ ਨਾਲ ਅਸੀਂ ਪਹਿਲਾਂ ਗੱਲਬਾਤ ਕਰ ਲੈਂਦੇ ਹਾਂ ਕਿ ਅੱਜ ਜਥੇਬੰਦੀ ਦਾ ਫੈਸਲਾ, ਕਿਉਂਕਿ ਇਸ ਜਗ੍ਹਾ ਦੇ ਉੱਤੋਂ ਵੀ ਇਹਨਾਂ ਨੇ ਵੱਡਾ ਇਕੱਠ ਕਰਕੇ ਭਾਵੇਂ ਨਹੀਂ ਭੇਜਿਆ, ਪਰ ਰੋਜ਼ਾਨਾ ਜਿਹੜੀਆਂ ਟਰਾਲੀਆਂ ਨੇ ਦੋ ਦੋ ਚਾਰ ਚਾਰ ਇੱਥੋਂ ਤੋਰੀਆਂ ਜਾਂਦੀਆਂ ਨੇ। ਤਾਂ ਸਭ ਤੋਂ ਪਹਿਲਾਂ ਆਗੂਆਂ ਨਾਲ ਗੱਲ ਕਰਦੇ ਦਵਿੰਦਰ ਸਿੰਘ ਹੁਣਾਂ ਦੇ ਨਾਲ। ਦਵਿੰਦਰ ਜੀ, ਜਿਹੜੀ ਅੱਜ ਦੀ ਭੁੱਖ ਹੜਤਾਲ ਕੀਤੀ ਜਾ ਰਹੀ ਹੈ, ਇਹ ਅੱਜ ਕਿਸ ਫੈਸਲਾ ਜਥੇਬੰਦੀ ਦਾ ਕਿਸ ਜਗ੍ਹਾ ਲਿਆ ਗਿਆ ਸੀਗਾ ਤੇ ਕਿੰਨੇ ਦਿਨ ਇਹ ਚੱਲੇਗੀ, ਕੀ ਫੈਸਲਾ?
ਮੈਂ ਦਵਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਅੱਜ ਦੀ ਜਿਹੜੀ ਆ ਭੁੱਖ ਹੜਤਾਲ ਤੇ ਅਸੀਂ ਪੰਜ ਬੰਦੇ ਬਿਠਾ ਰਹੇ ਆ, ਉਹ ਇਸ ਕਰਕੇ ਵੀ ਦਿੱਲੀ ਜਿਹੜੀ ਆ, ਦਿੱਲੀ 'ਚ ਲਗਾਤਾਰ ਪਿਛਲੇ ਇੱਕ ਹਫ਼ਤੇ ਤੋਂ ਤਕਰੀਬਨ ਰੋਜ਼ਾਨਾ ਭੁੱਖ ਹੜਤਾਲ ਜਿਹੜੀ ਆ ਦਿੱਲੀ ਦੇ ਵਿੱਚ ਚੱਲ ਰਹੀ ਆ, ਦਿੱਲੀ ਵਾਲੀ ਸਟੇਜ ਤੋਂ ਚੱਲ ਰਹੀ ਆ। ਉਸ ਕੜੀ ਨੂੰ ਅਸੀਂ ਅੱਗੇ ਵਧਾਉਂਦੇ ਹੋਏ ਸਾਡੇ ਇੱਥੇ ਅਸੀਂ ਫੈਸਲਾ ਕੀਤਾ ਔਰ ਸਾਡੇ ਆਗੂਆਂ ਫੈਸਲਾ ਕੀਤਾ, ਸਾਡੇ ਜਥੇਬੰਦੀ ਦੇ ਜੋ ਮੇਨ ਹੈਗੇ ਆ ਇੱਥੇ, ਉਹਨਾਂ ਫੈਸਲਾ ਕੀਤਾ ਵੀ ਅਸੀਂ ਦਿੱਲੀ ਵਾਲੇ ਭਰਾਵਾਂ ਦੇ ਸਮਰਥਨ ਦੇ ਵਿੱਚ ਅਸੀਂ ਵੀ ਇੱਥੇ ਪੰਜਾਬ ਦੇ ਵਿੱਚ ਟੋਲ ਪਲਾਜ਼ਾ ਨਿੱਜਰਪੁਰਾ ਇਹਦੇ ਤੇ ਭੁੱਖ ਹੜਤਾਲ ਤੇ ਬੈਠਾਂਗੇ। ਉਸ ਉਸ ਤਹਿਤ ਜਿਹੜਾ ਵਾ ਅਸੀਂ ਅੱਜ ਜਿਹੜੇ ਆ ਪੰਜ ਮੈਂਬਰ ਜਥੇਬੰਦੀ ਦੇ ਉਹ ਭੁੱਖ ਹੜਤਾਲ ਤੇ ਬੈਠੇ ਹੋਏ ਆ। ਅਸੀਂ ਲਗਾਤਾਰ ਤਕਰੀਬਨ ਰੋਜ਼ਾਨਾ ਹੀ ਇਸੇ ਤਹਿਤ ਪੰਜ ਬੰਦੇ ਰੋਜ਼ਾਨਾ ਹੀ ਭੁੱਖ ਹੜਤਾਲ ਤੇ ਬੈਠਿਆ ਕਰਨਗੇ। ਇਹਦਾ ਟਾਈਮ ਕਿੰਨਾ ਚਿਰ ਆ, ਕਿੰਨਾ ਲੰਮਾ ਚੱਲਣਾ, ਇਹ ਜਿਹੜਾ ਫੈਸਲਾ ਇਸ ਸਰਕਾਰ ਦੇ ਹੱਥ ਦੇ ਵਿੱਚ ਆ। ਜਿੰਨਾ ਚਿਰ ਸਰਕਾਰ ਕੋਈ ਫੈਸਲਾ ਸਾਡੇ ਕਿਸਾਨਾਂ ਦਾ ਨਹੀਂ ਨਿਬੇੜਦੀ, ਓਨਾ ਚਿਰ ਅਸੀਂ ਭੁੱਖ ਹੜਤਾਲ ਜਿਹੜੀ ਇੱਥੇ ਜਾਰੀ ਰੱਖਾਂਗੇ। ਰੋਜ਼ਾਨਾ ਹੀ ਪੰਜ ਮੈਂਬਰ ਜਿਹੜੇ ਇੱਥੇ ਬੈਠਿਆ ਕਰਨਗੇ। ਅੱਜ ਦੇ ਜਿਹੜੇ ਇੱਕ ਨੰਬਰ ਤੇ ਸਰਦਾਰ ਅੰਗਰੇਜ਼ ਸਿੰਘ ਜੀ ਚਾਟੀਵਿੰਡ, ਦੋ ਨੰਬਰ ਤੇ ਸਰਦਾਰ ਮੰਗਲ ਸਿੰਘ ਜੀ ਰਾਮਪੁਰਾ, ਤਿੰਨ ਨੰਬਰ ਤੇ ਸਰਦਾਰ ਸੋਹਣ ਸਿੰਘ ਜੀ ਰਾਮਪੁਰਾ, ਚਾਰ ਨੰਬਰ ਤੇ ਸਰਦਾਰ ਬਲਬੀਰ ਸਿੰਘ ਜੀ ਚਾਟੀਵਿੰਡ, ਪੰਜ ਨੰਬਰ ਤੇ ਸਰਦਾਰ ਗੱਜਣ ਸਿੰਘ ਜੀ ਚਾਟੀਵਿੰਡ। ਅੱਜ ਦੇ ਜਿਹੜੇ ਪੰਜ ਮੈਂਬਰ ਸਾਡੇ ਇਹ ਭੁੱਖ ਹੜਤਾਲ ਤੇ ਬੈਠੇ ਆ। ਲਗਾਤਾਰ ਇਸੇ ਤਰ੍ਹਾਂ ਹੀ ਇਹ ਤੇ ਸਾਰਾ ਦਿਨ ਚੱਲੇਗੀ ਜੀ ਭੁੱਖ ਹੜਤਾਲ, ਲਗਾਤਾਰ ਇਹ ਚੱਲੇਗੀ, ਸਾਰਾ ਦਿਨ ਚੱਲੇਗੀ।
ਸਾਰਾ ਦਿਨ ਚੱਲੇਗੀ?
ਕੋਈ ਵੀ ਇੱਥੇ ਖਾਣ ਪੀਣ ਦਾ ਕੋਈ ਇਹਨਾਂ ਦਾ ਪ੍ਰਬੰਧ ਨਹੀਂ, ਨਾ ਕੋਈ ਕਰਨਾ ਨਾ। ਭਰਾਵਾਂ ਨੂੰ ਬੇਨਤੀ ਆ ਵੀ ਸਾਡੇ ਅੱਜ ਵਾਲੇ ਵੀਰਾਂ ਨੂੰ ਭੁੱਖ ਹੜਤਾਲ ਤੇ ਕੋਈ ਵੀ ਖਾਣ ਪੀਣ ਦੀ ਚੀਜ਼ ਨਾ ਦਿੱਤੀ ਜਾਵੇ, ਕਿਉਂਕਿ ਬਹੁਤ ਸਾਥੀ ਜਿਹੜੇ ਆ ਅੰਮ੍ਰਿਤਸਰ ਤੋਂ ਉਹ ਸਾਡੇ ਵਾਸਤੇ ਵੱਖ-ਵੱਖ ਖਾਣ ਪੀਣ ਦਾ ਲੈ ਕੇ ਆਉਂਦੇ ਆ, ਧੰਨਵਾਦ ਉਹਨਾਂ ਦਾ। ਪਰ ਅੱਜ ਬੇਨਤੀ ਕਰਦੇ ਆ ਵੀ ਅੱਜ ਖਾਣ ਪੀਣ ਦਾ ਇੱਥੇ ਕੋਈ ਵੀ ਸਮਾਨ ਨਾ ਪਹੁੰਚਾਇਆ ਜਾਵੇ।
ਜੀ, ਭੁੱਖ ਹੜਤਾਲ ਤੁਸੀਂ ਅੱਜ ਤੋਂ ਸ਼ੁਰੂ ਕਰਤੀ ਲੜੀਵਾਰ, ਤੁਸੀਂ ਕਿਹਾ ਪਤਾ ਨਹੀਂ ਕਿੰਨਾ ਚਿਰ ਚੱਲੇਗੀ, ਇਹ ਸਰਕਾਰ ਦੇ ਹੱਥ 'ਚ ਆ। ਅੰਦੋਲਨ ਕਾਫੀ ਲੰਬਾ ਜਿਹੜਾ ਖਿੱਚਿਆ ਗਿਆ, ਭਰ ਸਰਦੀ ਦੇ ਵਿੱਚ ਇਹ ਅੰਦੋਲਨ ਚੱਲ ਰਿਹਾ, ਇਸ ਬਾਰੇ ਕੀ ਕਹਿਣਾ, ਕੋਈ ਅਸਰ ਹੈਗਾ ਸਰਕਾਰ ਦੇ ਉੱਤੇ?
ਵੇਖੋ, ਸਰਕਾਰ ਤੇ ਅਸਰ ਤੇ ਬਿਲਕੁਲ ਹਾਲੀ ਮਹਿਸੂਸ ਨਹੀਂ ਹੋ ਰਿਹਾ। ਦੇਖੋ, ਕੱਲ ਦੀ ਮੀਟਿੰਗ, ਉਨੱਤੀ ਤਰੀਕ ਵਾਲੀ ਮੀਟਿੰਗ 'ਚ ਸਰਕਾਰ ਦਾ ਵਤੀਰਾ ਕਿੱਦਾਂ ਦਾ ਜਾਈ, ਕਿਸ ਬੰਦੇ ਨੂੰ ਕੀ ਰੁਖ ਅਖਤਿਆਰ ਕਰਦੀ ਆ, ਲੇਕਿਨ ਸਾਡਾ ਸੰਘਰਸ਼ ਜਾਰੀ ਆ ਦੀ ਤੇ ਜਾਰੀ ਰਹੂਗਾ ਜੀ।
ਕੀ ਲੱਗਦਾ ਕਿ ਤੁਹਾਡੀ ਜਥੇਬੰਦੀਆਂ ਨਾਲ ਗੱਲਬਾਤ ਹੁੰਦੀ ਉਹ ਆਪਣੀ ਤੁਹਾਡੀ ਜਥੇਬੰਦੀ ਦੇ ਨਾਲ ਕੀ ਉਹ ਸੰਕੇਤ ਦਿੰਦੇ ਨੇ ਸਰਕਾਰ ਵੱਲੋਂ, ਕੀ ਮਿਲਦਾ?
ਵੇਖੋ, ਹਾਲੀ ਸਰਕਾਰ ਜਿਹੜੀ ਆ, ਸਰਕਾਰ ਦੀ ਨੀਤੀ ਨੀਅਤ ਦੇ ਵਿੱਚ ਫਰਕ ਆ ਜੀ। ਸਰਕਾਰ ਇਹ ਨੀਅਤ ਨਹੀਂ ਸਾਫ਼, ਜਿੰਨਾ ਚਿਰ ਸਰਕਾਰ ਨੀਅਤ ਸਾਫ਼ ਕਰਕੇ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਨਹੀਂ ਕਰਦੀ, ਓਨਾ ਚਿਰ ਜਿਹੜਾ ਹੱਲ ਕੱਢਣ ਦਾ ਉਹ ਕੋਈ ਰੁਖ ਜਿਹੜਾ ਇਹਦਾ ਇਹਨਾਂ ਦਾ ਦਿਸ ਨਹੀਂ ਰਿਹਾ। ਲੇਕਿਨ ਸਾਡਾ ਸੰਘਰਸ਼ ਜਾਰੀ ਆ ਜੀ।
ਪਰ ਤੁਹਾਡੇ ਵੱਲੋਂ ਜਿਹੜਾ ਪਹਿਲਾਂ ਗੱਲਬਾਤ ਦੇ ਜਿਹੜੇ ਕਈ ਦੌਰ ਨੇ ਉਹ ਪੂਰੀ ਤਰ੍ਹਾਂ ਕਾਮਯਾਬ ਨਹੀਂ ਹੋਏ, ਹੁਣ ਲੱਗਦਾ ਕਿ ਤੁਹਾਨੂੰ ਇਸ ਦੌਰ ਦੇ ਵਿੱਚ ਕਾਮਯਾਬ ਹੋ ਜਾਣਗੇ ਕਿ ਨਵਾਂ ਸਾਲ ਜਾਂ ਇਸ ਤੋਂ ਬਾਅਦ ਸੰਘਰਸ਼ ਜਾਰੀ ਰਹੂ ਪਲਾਨ ਜਿਵੇਂ ਜਥੇ?
ਵੇਖੋ, ਵਿਸ਼ਵਾਸ ਗਵਾ ਚੁੱਕੀ ਆ ਸਰਕਾਰ, ਕਿਉਂਕਿ ਸਾਨੂੰ ਸਾਨੂੰ ਵਿਸ਼ਵਾਸ ਨਹੀਂ, ਸਾਨੂੰ ਉਹਨਾਂ ਤੇ ਯਕੀਨ ਨਹੀਂ, ਇਸ ਕਰਕੇ ਸਾਨੂੰ ਨਹੀਂ ਕੋਈ ਰਿਹਾ ਉਹਨਾਂ ਤੇ ਯਕੀਨ ਵੀ ਉਹ ਗੱਲਬਾਤ ਰਾਹੀਂ ਕੋਈ ਹੱਲ ਕੱਢਣਗੇ।
ਕੱਢ ਲੈਣ, ਧੰਨਵਾਦ, ਉਹਨਾਂ ਦੀ ਸਿਆਣਪ ਹੋਊਗੀ। ਨਹੀਂ ਕੱਢਣਗੇ ਤੇ ਇਹ ਜਿਹੜਾ ਅੰਦੋਲਨ ਆ ਇਹ ਲਗਾਤਾਰ ਵੱਧਦਾ ਜਾ ਰਿਹਾ। ਇਹ ਜਨ ਅੰਦੋਲਨ ਬਣ ਗਿਆ, ਇਹ ਕਿਸਾਨ ਮਜ਼ਦੂਰਾਂ ਦਾ ਅੰਦੋਲਨ ਨਹੀਂ ਰਿਹਾ। ਇਹ ਪੰਜਾਬ ਜਾਂ ਭਾਰਤ ਵਿੱਚ ਨਹੀਂ ਰਿਹਾ, ਇਹ ਪੂਰੇ ਦੁਨੀਆ ਦੇ ਪੂਰੇ ਵਰਲਡ ਵਿੱਚ, ਵਿਦੇਸ਼ਾਂ ਵਿੱਚ ਵੀ ਇਹਦਾ ਅਸਰ ਪੈ ਰਿਹਾ ਔਰ ਵੱਧਦਾ ਜਾ ਰਿਹਾ। ਇਹ ਤੇ ਸਰਕਾਰ ਦੀ ਮਰਜ਼ੀ ਆ ਕੀ ਚਾਹੁੰਦੀ ਆ, ਕਿਸ ਤਰ੍ਹਾਂ ਕਰਨੀ ਚਾਹੁੰਦੀ, ਪਰ ਅਸੀਂ ਲਗਾਤਾਰ ਡਟੇ ਰਵਾਂਗੇ ਜੀ।
ਇਸ ਜਗ੍ਹਾ ਤੇ ਤੁਸੀਂ ਅਕਤੂਬਰ ਮਹੀਨੇ ਦੀ ਸੱਤ ਤਰੀਕ ਦੇ ਨਜ਼ਦੀਕ ਜਿਹੜਾ ਟੋਲ ਟੈਕਸ ਦੇ ਉੱਤੇ ਅੰਦੋਲਨ ਸ਼ੁਰੂ ਕੀਤਾ ਸੀ, ਅਸੀਂ ਲਗਾਤਾਰ ਤੁਹਾਨੂੰ ਫੋਲੋ ਕਰਦੇ ਆਏ ਹਾਂ। ਇਸ ਜਗ੍ਹਾ ਦੇ ਉੱਤੇ ਅੰਦੋਲਨ ਤੋਂ ਤੁਸੀਂ ਤੁਹਾਡੀ ਜਥੇਬੰਦੀ ਦੇ ਵੱਲੋਂ ਕਿੰਨੇ ਮੈਂਬਰ ਜਿਹੜੇ ਨੇ ਦਿੱਲੀ ਭੇਜੇ ਜਾਂਦੇ ਨੇ, ਉਸ ਬਾਰੇ ਜਾਣਕਾਰੀ ਦਿਓ।
ਵੇਖੋ ਜੀ, ਮੈਂਬਰਾਂ ਦੀ ਗਿਣਤੀ ਨਹੀਂ ਆ ਤੇ ਨਾ ਸਾਡੀ ਗਿਣਤੀ ਤੋਂ ਬਾਹਰ ਹੋਏ ਚੁੱਕੇ ਆ ਲੋਕ ਵੀ। ਸ਼ਾਮ ਦੇ ਟਾਈਮ ਤੇ ਰੋਜ਼ਾਨਾ ਕਈ ਵਾਰੀ ਅਸੀਂ ਪੰਜ ਬੰਦੇ, ਸੱਤ ਬੰਦੇ ਰੋਜ਼ਾਨਾ ਹੀ ਦਿੱਲੀ ਨੂੰ ਭੇਜਦੇ ਆ। ਉਹ ਤੋਂ ਇਲਾਵਾ ਸਾਡੀਆਂ ਟਰਾਲੀਆਂ ਲਗਾਤਾਰ ਜਿਹੜੀਆਂ ਵਾ, ਕਈ ਵਾਰੀ ਦੋ, ਕਈ ਵਾਰੀ ਤਿੰਨ, ਕਈ ਵਾਰੀ ਚਾਰ ਟਰਾਲੀਆਂ ਵੀ ਰੋਜ਼ਾਨਾ ਤੋਰਦੇ ਆ, ਜਿਹ 'ਚ ਅਸੀਂ ਮੋਟਰਸਾਈਕਲਾਂ ਦੀ ਗਿਣਤੀ ਅਲੱਗ ਔਰ ਕਾਰਾਂ ਦੀ ਗਿਣਤੀ ਅਲੱਗ।
ਇਕੱਠਾ ਜਥਾ ਨਹੀਂ ਤੁਸੀਂ ਤੋਰਦੇ?
ਔਰ ਰੋਜ਼ਾਨਾ ਦੀ ਸਾਡੇ ਜਥੇ ਰੋਜ਼ਾਨਾ ਜਾ ਰਿਹਾ, ਪਰ ਇੱਕ ਲਗਾਤਾਰ ਨਹੀਂ ਜਾ ਰਿਹਾ ਜੀ। ਕੋਈ ਬਾਰਾਂ ਵਜੇ ਚੱਲ ਪਿਆ, ਕੋਈ ਚਾਰ ਵਜੇ ਚੱਲ ਪਿਆ, ਕੋਈ ਛੇ ਵਜੇ ਚੱਲ ਪਿਆ। ਸਾਰੀ ਦਿਹਾੜੀ ਚੌਵੀ ਘੰਟਿਆਂ ਦੇ ਵਿੱਚ ਹੀ ਜਥੇ ਜਿਹੜੇ ਆ ਉਹ ਜਾ ਰਹੇ।
ਜਥੇਬੰਦੀ ਨੇ ਤੁਸੀਂ ਵੀ ਆਪਣੇ ਇੱਥੇ ਆਗੂਆਂ ਨੂੰ ਇੱਥੇ ਰੱਖਣ ਦਾ ਕਿਉਂ ਫੈਸਲਾ ਲਿਆ? ਟੋਲ ਟੈਕਸ ਤੇ ਪ੍ਰੋਟੈਸਟ ਚੱਲ ਹੀ ਰਿਹਾ ਸੀਗਾ, ਇੱਥੇ ਆਗੂ ਕੁਝ ਕਿਉਂ ਇੱਥੇ ਡਟੇ?
ਵੇਖੋ, ਇਹ ਸਾਡਾ ਹੈੱਡਕੁਆਟਰ ਬਣ ਗਿਆ ਜੀ, ਕਿਉਂਕਿ ਅਸੀਂ ਰੋਜ਼ਾਨਾ ਇੱਥੋਂ ਜਥੇ ਤੋਰਨੇ ਆ। ਇੱਥੇ ਖਾਣ ਪੀਣ ਦਾ ਪ੍ਰਬੰਧ, ਇੱਥੇ ਸਾਰਾ ਪ੍ਰਬੰਧ ਸਾਡੇ ਕੋਲ। ਜੋ ਬੱਸਾਂ ਜਾ ਰਹੀਆਂ ਸ਼ਾਮ ਨੂੰ, ਉਹਨਾਂ ਦਾ ਵੀ ਧੰਨਵਾਦ ਜੀ, ਰੋਜ਼ਾਨਾ ਸਾਡੇ ਬੰਦੇ ਜਿਹੜੇ ਆ ਉਹ ਬੱਸਾਂ ਵਾਲੇ ਖੜ ਰਹੇ ਆ। ਇਹ ਹੈੱਡਕੁਆਟਰ ਦੇ ਤੌਰ ਤੇ ਰੋਜ਼ਾਨਾ ਅਸੀਂ ਜੇ ਇੱਥੋਂ ਜਿਹੜੇ ਆ ਅਸੀਂ ਸਾਡੇ ਆਗੂ ਟੀਮ ਜਿਹੜੀ ਆ ਦਿੱਲੀ, ਬਿਲਕੁਲ ਕੋਈ ਕਾਸਟ, ਬਿਲਕੁਲ ਕੋਈ ਕਾਸਟ ਨਹੀਂ ਲੈਂਦੇ ਜੀ।
ਫ੍ਰੀ ਆਫ ਕਾਸਟ ਭੇਜਦੇ ਹੋ ਜਿਹੜੀ ਉੱਥੋਂ ਲੈ ਕੇ ਜਾਂਦੇ, ਸੇਵਾ ਜਿਹੜੀ ਦਿੰਦੇ?
ਉਹ ਉਹ ਬੱਸਾਂ ਵਾਲੇ ਫ੍ਰੀ ਖੜਦੇ। ਸਾਡੇ ਮੈਂਬਰ ਜਿੰਨੇ ਵੀ ਹੋਣ ਉਹਨਾਂ ਨੂੰ ਕਾਲ ਕਰਕੇ ਦੱਸ ਦਈਦਾ, ਸਾਡੇ ਕੋਲ ਰੋਜ਼ ਦੀ ਡਿਟੇਲ ਆ ਜਾਂਦੀ ਵੀ ਅੱਜ ਪੰਜ ਮੈਂਬਰ ਜਾਣੇ, ਸੱਤ, ਉਹਨਾਂ ਨੂੰ ਨੋਟ ਕਰਵਾ ਦਈਦਾ। ਰੋਜ਼ਾਨਾ ਖੜਦੇ ਜੀ, ਬਿਨਾਂ ਟਿਕਟ ਤੋਂ ਖੜਦੇ ਆ। ਇੱਥੋਂ ਵੀ ਸਾਡੇ ਆਗੂ ਟੀਮ, ਮੇਰੇ ਵੀਰ ਤੁਹਾਡੇ ਤੁਸੀਂ ਤੁਹਾਡੇ ਕੋਲ ਹੀ ਬੈਠੇ ਆ, ਉਹ ਦਿੱਲੀ ਵੀ ਭੁੱਖ ਹੜਤਾਲ ਤੇ ਲਗਾਤਾਰ ਬੈਠ ਕੇ ਆਏ ਆ। ਉਹ ਸਟੇਜ ਤੋਂ ਆਏ, ਉਹ ਕੱਲ ਹੀ ਆਏ ਆ, ਤੋਂ ਸਾਡੇ ਕੱਲ ਨਵੇਂ ਮੈਂਬਰ ਚਲੇ ਗਏ ਜੀ। ਦਿੱਲੀ ਦੇ ਵਿੱਚ ਵੀ ਸਾਡੀ ਆਗੂ ਟੀਮ ਰੋਜ਼ਾਨਾ ਜਾ ਰਹੀ ਆ। ਇੱਕ ਹਫ਼ਤਾ ਲਾ ਕੇ ਦਸ ਦਿਨ ਜਿਹੜੇ ਆਉਂਦੇ ਆ, ਉਹ ਤੋਂ ਬਾਅਦ ਅਗਲੇ ਟੀਮ ਭੇਜ ਦਿੱਤੀ ਜਾਂਦੀ ਜੀ।
ਭੁੱਖ ਹੜਤਾਲ ਕਾਫੀ ਟਫ ਫੈਸਲਾ ਹੁੰਦਾ, ਲੱਗਦਾ ਇੱਕ ਭੁੱਖ ਹੜਤਾਲ ਦੇ ਉੱਤੇ ਵੀ ਕੋਈ ਸਰਕਾਰ ਜਿਹੜੀ ਆ ਉਹ ਅਸਰ ਕਰੇਗੀ? ਕਿਉਂਕਿ ਸਰਕਾਰ ਨੇ ਕਿਹਾ ਕਿ ਠੀਕ ਆ, ਖਾਮੀਆਂ ਹੈ ਨੇ, ਪਰ ਫਿਰ ਵੀ ਉਹ ਕਹਿੰਦੇ ਜੀ ਅਸੀਂ ਅਮੈਂਡਮੈਂਟ ਕਰ ਦਿੰਦੇ, ਕਾਨੂੰਨ ਨਹੀਂ ਵਾਪਸ ਲੈਂਦੇ।
ਵੇਖੋ, ਸਰਕਾਰ ਕਰੇ ਚਾਹੇ ਨਾ ਕਰੇ, ਸਾਨੂੰ ਇਹ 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 ਸੋਚਣਾ ਸਰਕਾਰ ਦਾ ਬਣਦਾ। ਅਸੀਂ ਤੇ ਲਗਾਤਾਰ ਜਿਹੜਾ ਵਾ ਕਿਸਾਨਾਂ ਦਾ ਅੰਦੋਲਨ ਆ ਉਹਨੂੰ ਤੇਜ਼ ਕਰਾਂਗੇ ਤੇ ਲਗਾਤਾਰ ਚਲਾਵਾਂਗੇ। ਇਹ ਸਰਕਾਰ ਸੋਚੇ, ਅਸਰ ਪੈਂਦਾ ਚ ਨਾ ਪਵੇ ਉਹ ਅਲੱਗ ਗੱਲ ਆ, ਪਰ ਸਾਡਾ ਜਿਹੜਾ ਸੰਘਰਸ਼ ਆ ਉਹ ਜਾਰੀ ਰਹੂਗਾ ਜੀ।
ਕਿਤੇ ਸਰਕਾਰ ਦੀ ਇਹ ਤੇ ਮਨਸ਼ਾ ਨਹੀਂ ਕਿ ਜਿੰਨਾ ਅੰਦੋਲਨ ਲੰਬਾ ਖਿੱਚਿਆ ਜਾਏਗਾ, ਹੁਣ ਤਾਂ ਸਰਦੀ ਪੂਰੇ ਜੋਬਨ ਤੇ ਆ, ਤਾਂ ਇਹ ਅੰਦੋਲਨ ਨੂੰ ਮੱਠਾ ਪੈ ਜਾਏਗਾ? ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਉਹਨਾਂ ਦੀ ਸੋਚਣੀ ਹੋਊਗੀ ਤੇ ਗਲਤ ਹੋਊਗੀ, ਕਿਉਂਕਿ ਸੰਘਰਸ਼ ਦਿਨੇ ਦਿਨ ਤੇਜ਼ ਹੋ ਰਿਹਾ ਔਰ ਤੇਜ਼ ਹੋਊਗਾ ਔਰ ਲਗਾਤਾਰ ਵੱਧ ਰਿਹਾ। ਮੈਂ ਅੱਗੇ ਬੇਨਤੀ ਕਰ ਚੁੱਕਾ ਵੀ ਇਹ ਜਨ ਅੰਦੋਲਨ ਬਣ ਗਿਆ ਔਰ ਭਾਰਤ ਤੋਂ ਬਾਹਰ ਜਾ ਰਿਹਾ। ਇਹ ਸਰਕਾਰ ਦੀ ਬੇਵਕੂਫੀ ਹੋਊਗੀ ਜੇ ਕਿਤੇ ਇਸ ਅੰਦੋਲਨ ਨੂੰ ਲੰਮਾ ਕਰ ਲਿਆ ਤੇ ਗਲਤ ਨਤੀਜੇ ਨਿਕਲਣਗੇ, ਗਲਤ ਰਿਜ਼ਲਟ ਨਿਕਲਣਗੇ।
ਆਗੂ ਜੋ ਦਿੱਲੀ ਤੋਂ ਵੀ ਆਏ ਨੇ, ਉੱਥੇ ਵੀ ਭੁੱਖ ਹੜਤਾਲ ਤੇ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ, ਪਿੰਡ ਚਾਟੀਵਿੰਡ ਹੈ ਜੀ।
ਪਰਮਜੀਤ ਜੀ, ਤੁਸੀਂ ਉੱਥੇ ਕਿੰਨੀ ਵਾਰੀ ਭੁੱਖ ਹੜਤਾਲ ਕੀਤੀ ਸੀਗੀ ਤੇ ਕੀ ਉਸ ਦਾ ਅਸਰ ਕੀ ਗਿਆ?
ਅਸਲ 'ਚ ਮੈਂ ਪਹਿਲਾਂ ਬੇਨਤੀ ਤੁਹਾਨੂੰ ਕਰਨੀ ਚਾਹੁੰਦਾ ਵੀ ਉੱਥੇ ਜਿਹੜੀ ਭੁੱਖ ਹੜਤਾਲ ਹੈ ਨਾ, ਗਿਆਰਾਂ ਬੰਦੇ ਹੀ ਰੱਖਦੇ ਆ ਤੇ ਉੱਥੇ ਸਟੈਪ ਬਾਈ ਸਟੈਪ ਹੈ, ਕਿਉਂਕਿ ਪੰਜ ਸੌ ਤੋਂ ਅੱਪ ਜਥੇਬੰਦੀਆਂ ਵਾ ਜਿਹੜੀਆਂ ਮੰਨ ਲਓ ਇਸ ਸੰਘਰਸ਼ 'ਚ ਸ਼ਾਮਲ ਆ, ਤੇ ਜੇ ਗਿਆਰਾਂ ਬੰਦੇ, ਤੁਸੀਂ ਹਿਸਾਬ ਹੀ ਆਪੇ ਲਾ ਲਓ ਵੀ ਸੀਰੀਅਲ ਵਾਈਜ਼ ਕਿੰਨੇ ਚਿਰ ਬਾਅਦ ਵਾਰੀ ਆਉਣੀ ਹੈ। ਤੇ ਮੈਂ ਉਹਦੇ 'ਚ ਚੌਵੀ ਘੰਟੇ ਦੀ ਭੁੱਖ ਹੜਤਾਲ ਰੱਖ ਕੇ ਆਇਆ ਸੀ। ਭੁੱਖ ਹੜਤਾਲ ਰੱਖਣ ਦਾ ਮਕਸਦ ਸਰਕਾਰ ਨੂੰ ਇਹ ਮੈਸੇਜ ਦੇਣਾ ਸੀ ਵੀ ਸਾਡੀ ਸਰਕਾਰ ਜਿਹੜੀ ਹੈ, ਭਾਰਤ ਸਰਕਾਰ, ਤੁਸੀਂ ਵੇਖ ਰਿਹਾ ਨੈਸ਼ਨਲ ਮੀਡੀਆ ਉਹ ਉਹ ਵਾਰ-ਵਾਰ ਕਹਿ ਰਿਹਾ ਵੀ ਇਹ ਉੱਥੇ ਪੀਜੇ ਬਰਗਰ ਖਾਣ ਕਰਕੇ ਇੱਥੇ ਬੈਠੇ ਨੇ, ਨਾ ਕਿ ਸੰਘਰਸ਼ ਲੜਨ ਡਏ ਆ। ਉਹ ਅਸੀਂ ਜਵਾਬ ਦੇਣਾ ਚਾਹੁੰਦੇ ਆ ਵੀ ਅਸੀਂ ਜੇ ਰੋਟੀ ਤੇ ਢਿੱਡ ਭਰ ਖਾਂਦੇ ਆ ਤੇ ਭੁੱਖੇ ਰਹਿ ਕੇ ਵੀ ਲੜਾਈ ਲੜ ਸਕਦੇ। ਸਾਡਾ ਮਕਸਦ ਭੁੱਖੇ ਰਹਿ ਕੇ ਲੜਾਈ ਲੜਨ ਦੀ ਸ਼ਕਤੀ ਸਾਡੇ ਅੰਦਰ ਹੈਗੀ ਆ, ਨਾ ਕਿ ਅਸੀਂ ਸਿਰਫ ਖਾਣ ਤੱਕ ਸੀਮਿਤ ਆ। ਅਸੀਂ ਜੇ ਚੌਵੀ ਘੰਟੇ ਦੀ ਭੁੱਖ ਹੜਤਾਲ ਮੈਂ ਰੱਖੀ ਸੀ ਉੱਥੇ, ਤੇ ਚੌਵੀ ਤੋਂ ਵੱਧ ਵੱਧ ਵੀ ਭੁੱਖ ਹੜਤਾਲ ਰੱਖ ਸਕਦੇ ਹਾਂ, ਦੋ ਚਾਰ ਦਸ ਦਿਨ ਦੀ ਰੱਖਣੀ ਪਵੇ ਰੱਖ ਲਵਾਂ, ਕੋਈ ਚੱਕਰ ਨਹੀਂ ਹੈਗਾ, ਅਸੀਂ ਲੜਾਈ ਲੜ ਰਹੇ ਹਾਂ। ਦੂਸਰੀ ਇੱਕ ਬੇਨਤੀ ਮੈਂ ਹੋਰ ਕਰ ਦਿੰਦਾ ਵੀ ਜਿਹੜੀ ਭੁੱਖ ਹੜਤਾਲ ਦਾ ਮਕਸਦ ਇਹ ਹੈ ਵੀ ਅਸੀਂ ਸੰਘਰਸ਼ ਲੰਮੇ ਸਮੇਂ ਤੋਂ ਚੱਲ ਕੇ ਕਰਦੇ ਆ ਰਹੇ ਹਾਂ। ਸਾਡਾ ਜਿਹੜਾ ਪੰਜਾਬ ਕੌਮ ਜਾਂ ਪੰਜਾਬੀ ਦੇ ਲੋਕ ਨੇ ਜਿਹੜੇ, ਇਹਨਾਂ ਦਾ ਜਨਮ ਹੀ ਸੰਘਰਸ਼ 'ਚ ਹੋਇਆ ਵਾ। ਤੁਸੀਂ ਪੰਜਾਬ ਦੀ ਹਿਸਟਰੀ ਕੱਢ ਕੇ ਵੇਖ ਲਿਓ, ਇਹਨਾਂ ਦੇ ਜੇ ਅੱਜ ਪੰਜ ਸੱਤ ਸੌ ਸਾਲ ਜਾਂ ਪੰਜ ਸੌ ਸਾਲ, ਪੰਜ ਸੌ ਚੌਦਾਂ ਸੌ ਉਣੱਤਰ ਈਸਵੀ 'ਚ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਇਹ ਜਿਹੜੀ ਲੜਾਈ ਦੂਜਾ ਮਾਰਾ ਇਹ ਲੜ ਰਹੇ ਆ ਜ਼ੁਲਮ ਦੇ ਖਿਲਾਫ, ਉਦੋਂ ਵੀ ਸੰਘਰਸ਼ ਸੀ। ਇਹ ਪੰਜਾਬੀ ਕੌਮ ਸੰਘਰਸ਼ ਚੋਂ ਹੀ ਪੈਦਾ ਹੋਈ ਹੈ ਜੀ। ਜੇ ਆਪਾਂ ਸਿੱਧੀ ਪੰਜਾਬੀ ਭਾਸ਼ਾ 'ਚ ਗੱਲ ਕਰੀਏ, ਇਹਦਾ ਜਿਹੜਾ ਮਾਨਮੱਤਾ ਇਤਿਹਾਸ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਇਹ ਅਸੀਂ ਵਿਖਾਵੇ ਦੀ ਭੁੱਖ ਹੜਤਾਲ ਰੱਖਦੇ ਹਾਂ। ਸਾਡੇ ਵੱਡੇ ਵਡੇਰੇ ਜੰਗਲਾਂ 'ਚ ਰਹਿ ਕੇ ਕਈ ਕਈ ਦਿਨ ਭੁੱਖੇ ਰਹਿ ਕੇ ਵੀ ਲੜਾਈਆਂ ਲੜਦੇ ਰਹੇ ਜੀ, ਤਾਂ ਕਰਕੇ ਉਹ ਦੱਸਣਾ ਚਾਹੁੰਦੇ ਸਰਕਾਰ ਨੂੰ, ਇਹਦਾ ਕਰਕੇ ਭੁੱਖ ਹੜਤਾਲ ਰੱਖੀ ਹੈ ਜੀ।
ਇਸ ਦਾ ਅਸਰ ਹੋਏਗਾ ਸਰਕਾਰ ਦੇ ਉੱਪਰ ਕੋਈ ਕਿ ਨਹੀਂ? ਅੰਦੋਲਨ ਤੁਸੀਂ ਦਿੱਲੀ ਦਾ ਵੀ ਮਾਹੌਲ ਦੇਖਿਆ, ਤੁਸੀਂ ਇੱਥੋਂ ਵੀ ਜੱਥੇ ਤੋਰ ਰਹੇ ਹੋ ਡਿਊਟੀ ਵਾਈਜ਼ ਜਿਵੇਂ ਕਿਸਾਨਾਂ ਦੀ।
ਵੇਖੋ, ਸਰਕਾਰ ਤੇ ਬਿਲਕੁਲ ਅਸਰ ਹੋਇਆ ਜੀ। ਜੇ ਤੁਸੀਂ ਕਹੋ ਵੀ ਸਰਕਾਰ ਤੇ ਅਸਰ ਨਹੀਂ ਹੈ, ਜਿਹੜਾ ਮੋਦੀ ਪਹਿਲੋਂ ਇਹ ਗੱਲ ਕਹਿ ਰਿਹਾ ਸੀ ਵੀ ਮੈਨੂੰ ਪਤਾ ਨਹੀਂ ਕਿੱਥੇ ਧਰਨਾ ਲੱਗਾ ਕਿੱਥੇ ਨਹੀਂ ਲੱਗਾ, ਹਰ ਅੱਜ ਮੋਦੀ ਨੂੰ ਹਰ ਰੋਜ਼ ਆਪਣੀ ਸਟੇਟਮੈਂਟ ਦੇਣੀ ਪੈਂਦੀ ਹੈ ਵੀ ਇਹ ਫਲਾਣੇ ਆਏ ਆ, ਢੀਂਗੜੇ ਆ, ਕਾਂਗਰਸ ਦੇ ਵਰਗਲਾਏ ਨੇ, ਉਹ ਅੱਜ ਇਸ ਤਰ੍ਹਾਂ ਦੇ ਬਿਆਨ, ਬੇਤੁਕੇ ਬਿਆਨ ਸਰਕਾਰ ਦੇ ਰਹੀ ਆ। ਇਹ ਤੋਂ ਸਿੱਧਾ ਸਿੱਧਾ ਸਾਬਤ ਹੁੰਦਾ ਵੀ ਸਰਕਾਰ ਬੁਖਲਾਹਟ ਅੰਦਰ ਆ।
ਲਗਾਤਾਰ ਇਹ ਵੀ ਕਹਿ ਰਹੇ ਨੇ ਕਿ ਕਿਸਾਨ ਸਮਝਣ ਇਹਨਾਂ ਨੂੰ, ਕਾਨੂੰਨਾਂ ਨੂੰ ਸਮਝਣ, ਉਹਨਾਂ ਦੇ ਫਾਇਦੇਮੰਦ ਆ।
ਨਹੀਂ, ਵੇਖੋ, ਕਾਨੂੰਨ ਤੇ ਅਸੀਂ ਹਜ਼ਾਰ ਵਾਰੀ ਸਮਝ ਚੁੱਕੇ ਹਾਂ। ਅਸੀਂ ਇਸ ਤੱਕ ਸਾਡੇ ਜਿਹੜੇ ਕਿਸਾਨ ਜਥੇਬੰਦੀ ਦੇ ਨੁਮਾਇੰਦੇ ਅੰਦਰ ਮੀਟਿੰਗ ਵਾਸਤੇ ਜਾਂਦੇ ਆ ਨਾ, ਉੱਥੇ ਇਹ ਗੱਲ ਕਹੀ ਜਾਂਦੀ ਹੈ ਵੀ ਜੇ ਤੁਹਾਨੂੰ ਇਹ ਕੋਈ ਸ਼ੱਕ ਹੈ ਵੀ ਇਹ ਇਹਨਾਂ ਨੂੰ ਸਮਝ ਨਹੀਂ ਪੈਂਦੇ, ਜਿਹੜਾ ਅੰਦਰ ਸਾਡੀ ਬਹਿਸ ਹੁੰਦੀ ਕਿਸਾਨ ਜਥੇਬੰਦੀਆਂ ਦੀ ਤੇ ਜਿਹੜੀ ਸਰਕਾਰ ਨਾਲ ਬਹਿਸ ਹੁੰਦੀ ਆ, ਉਹਨੂੰ ਲਾਈਵ ਬ੍ਰੌਡਕਾਸਟ ਕਰ ਦਿਓ, ਲੋਕਾਂ ਨੂੰ ਪਤਾ ਲੱਗ ਜਾਵੇ। ਅੱਜ ਤੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਬ੍ਰੌਡਕਾਸਟ ਕਰ ਦੇਣ। ਸਰਕਾਰ ਸਾਡੀ ਕਿਸਾਨਾਂ ਦੀ ਤੇ ਆਪਸੀ ਜਿਹੜੀ ਰੋਜ਼ ਮੀਟਿੰਗ ਹੁੰਦੀ ਹੈ ਉਹਨੂੰ ਬ੍ਰੌਡਕਾਸਟ ਕਰ ਦੇਣ, ਆਪੇ ਪਤਾ ਲੱਗ ਜੇ ਕਿਸਾਨਾਂ ਨੇ ਸਮਝਿਆ ਕਿ ਨਹੀਂ ਸਮਝਿਆ। ਚੋਰੀ ਲੁਕਾ ਕੇ ਅੰਦਰ ਮੀਟਿੰਗ ਕੀਤੀ ਜਾਂਦੀ ਆ, ਉਹਦੀ ਵੀਡੀਓ ਤੱਕ ਨਹੀਂ ਬਾਹਰ ਦਿੱਤੀ ਜਾਂਦੀ। ਕਿਸਾਨ ਜਥੇਬੰਦੀਆਂ ਨੇ ਵੀ ਗੱਲ ਕਹੀ ਸੀ ਨੁਮਾਇੰਦਿਆਂ ਨੇ ਵੀ ਇਹਦੀ ਸਾਨੂੰ ਵੀਡੀਓ ਦੇ ਦਿਓ ਜਿਹੜੀ ਆਪਸੀ ਆਪਾਂ ਬਹਿਸ ਕਰਦੇ ਆ। ਜੇ ਸਰਕਾਰ ਇੰਨੀ ਸੁਹਿਰਦ ਹੋਵੇ, ਸੱਚਮੁੱਚ ਸਮਝਾਉਣ ਦੀ ਕੋਸ਼ਿਸ਼ ਕਰਦੀ, ਉਹ ਲਾਈਵ ਕਰ ਦੇਵੇ।
ਇਹੋ ਜਿਹੀ ਕੋਈ ਗੱਲ ਨਹੀਂ, ਕਿਸਾਨਾਂ ਨੂੰ ਸਮਝਿਆ
ਕਾਰਪੋਰੇਟ ਅਦਾਰਿਆਂ ਦੇ ਖਿਲਾਫ ਵੀ ਲਗਾਤਾਰ ਤੁਹਾਡੀ ਜਥੇਬੰਦੀ ਤਿੱਖਾ ਪ੍ਰੋਟੈਸਟ ਕਰਦੀ ਹੈ, ਜਿਵੇਂ ਕਿ ਤੁਹਾਡੇ ਪ੍ਰੋਗਰਾਮ ਹੁੰਦੇ ਨੇ, ਇੱਥੇ ਵੀ ਤੁਸੀਂ ਬੈਠੇ ਹੋ। ਸਰਕਾਰ ਦੇ ਉੱਪਰ ਕਿੰਨਾ ਕੁ ਦਬਾਅ ਕਾਰਪੋਰੇਟ ਅਦਾਰੇ?
ਨੇ ਬਿਲਕੁਲ ਦਬਾਅ, ਫੁੱਲ ਦਬਾਅ ਆ ਜੀ। ਵੇਖੋ, ਜੇ ਤੇ ਕਹਿ ਦਈਏ ਕਿਸਾਨ ਜਥੇਬੰਦੀਆਂ ਦਾ ਮੰਨ ਲਓ ਜਿਹੜਾ ਪ੍ਰੋਟੈਸਟ ਆ ਨਾ, ਜਿੱਥੇ ਜਿੱਥੇ ਉਹਨਾਂ ਦੀ, ਪਰ ਤੁਸੀਂ ਵੇਖ ਸਕਦੇ ਹੋ ਉਹਨਾਂ ਦੀਆਂ ਪ੍ਰੋਬਲਮਸ ਜਿਹੜੀਆਂ ਦਿਨੋਂ ਦਿਨ ਜਿਹੜੇ ਕਾਰਪੋਰੇਟ ਘਰਾਣਿਆਂ ਦੀਆਂ ਵੱਧ ਰਹੀਆਂ ਨੇ। ਉਹ ਇੱਥੋਂ ਤੱਕ ਕਿ ਉਹਨਾਂ ਨੇ ਆਪਣੇ ਸੀਐਮ ਨੂੰ ਕੀਤਾ ਵੀ ਆ, ਮੈਨੂੰ ਲਿਖਤੀ ਚਿੱਠੀ ਵੀ ਪਾਈ ਆ ਵੀ ਤੁਸੀਂ ਇਹਨਾਂ ਨੂੰ ਲੋਕਾਂ ਨੂੰ ਇਹਨਾਂ ਦੀਆਂ ਪਰਚੇ ਕਰੋ, ਇਹ ਸਾਡੇ ਟਾਵਰ ਬੰਦ ਕਰ ਰਹੇ ਨੇ, ਦੂਜੀਆਂ ਤੀਜੀਆਂ ਹੋਰ ਚੀਜ਼ਾਂ ਦਾ ਵਿਰੋਧ ਕਰ ਰਹੇ ਨੇ, ਇਹ ਗਲਤ ਗੱਲ ਆ। ਇੱਥੋਂ ਤੱਕ ਕਿ ਜਿਹੜੀ ਰਿਲਾਇੰਸ ਨੇ ਟਰਾਈ ਨੂੰ ਵੀ ਇੱਕ ਐਪਲੀਕੇਸ਼ਨ ਕੀਤੀ ਹੈ, ਮਤਲਬ ਤੁਸੀਂ ਸੁਣਿਆ ਹੋਣਾ ਵੀ ਇਹ ਜਿਹੜੇ ਲੋਕ ਆ ਏਅਰਟੈਲ ਦੂਜੇ ਤੀਜੇ ਆ, ਉਹ ਜਾਣਬੁੱਝ ਕੇ ਸਾਨੂੰ ਗੁੰਮਰਾਹ ਕਰ ਰਹੇ ਨੇ। ਮੰਨ ਲਓ ਜੀ ਜੇ ਕਹਿ ਦਈਏ ਨਾ ਵੀ ਉਹ ਚੁੱਪ ਕਰਕੇ ਜਾਂ ਬੜੇ ਮਸਤ ਜ਼ਿੰਦਗੀ ਜੀਣ, ਬਿਲਕੁਲ ਨਹੀਂ, ਉਹ ਵੀ ਘਬਰਾਏ ਹੋਏ ਨੇ। ਕਾਰਪੋਰੇਟ ਘਰਾਣਿਆਂ ਦੇ ਬਿਲਕੁਲ ਦਬਾਅ ਬਣਿਆ ਪਿਆ ਵਾ। ਇਹੋ ਜਿਹੀ ਗੱਲ ਕੋਈ ਨਹੀਂ ਵੀ ਕਿਸਾਨ ਜਥੇਬੰਦੀਆਂ ਦਾ ਦਬਾਅ ਨਹੀਂ, ਪੂਰਾ ਫੁੱਲ ਦਬਾਅ ਵਾ ਜੀ ਸਰਕਾਰ ਤੇ ਵੀ ਤੇ ਕਾਰਪੋਰੇਟ ਘਰਾਣਿਆਂ ਤੇ ਦਬਾਅ ਵਾ।
ਤਾਂ ਜਿਹੜੇ ਕਿਸਾਨ ਆਗੂ ਭੁੱਖ ਹੜਤਾਲ ਤੇ ਬੈਠੇ ਨੇ, ਉਹਨਾਂ ਦੇ ਨਾਲ ਗੱਲ ਕਰ ਲੈਂਦੇ ਆ। ਸਰਦਾਰ ਅੰਗਰੇਜ਼ ਸਿੰਘ ਜਿਹੜੇ ਨੇ ਚਾਟੀਵਿੰਡ ਤੋਂ ਪਹਿਲੇ ਦਿਨ ਤੋਂ ਇੱਥੇ ਡਟੇ ਹੋਏ ਨੇ। ਤਾਂ ਅੰਗਰੇਜ਼ ਸਿੰਘ ਜੀ, ਪਹਿਲਾਂ ਤੇ ਭੁੱਖ ਹੜਤਾਲ ਦੇ ਤੁਸੀਂ ਅੱਜ ਪੰਜ ਸਾਥੀਆਂ ਨੇ ਸ਼ੁਰੂ ਕੀਤੀ ਆ, ਲੰਬਾ ਅੰਦੋਲਨ ਖਿੱਚਿਆ ਗਿਆ, ਕਿਵੇਂ ਦਾ ਜੋਸ਼ ਹੈ ਸਾਰੇ ਕਿਸਾਨਾਂ ਦਾ?
ਬਹੁਤ ਜ਼ਿਆਦਾ ਜੀ। ਜਿਸ ਦਿਨ ਤੋਂ ਅਸੀਂ ਇੱਥੇ ਬੈਠੇ ਹਾਂ, ਉਸ ਦਿਨ ਤੋਂ ਆਪਾਂ ਸ਼ੁਰੂਆਤ ਤੋਂ ਵੇਖੀਏ ਤੇ ਪਹਿਲਾਂ ਅਸੀਂ ਆਪ ਹੀ ਆਪਣੇ ਤੌਰ ਤੇ ਬੈਠੇ ਸਾਂ, ਪਰ ਜਿੰਨਾ ਸਾਨੂੰ ਸਟੈਪ ਦਰ ਸਟੈਪ ਸਹਿਯੋਗ ਮਿਲ ਰਿਹਾ ਲੋਕਾਂ ਦਾ, ਹਰ ਵਰਗ ਦਾ, ਇਸੇ ਤੁਸੀਂ ਵੇਖਦੇ ਜੇ ਵੱਡੀ ਗਿਣਤੀ ਦੇ ਲੋਕ ਇਸੇ ਇਕੱਤਰ ਹੋ ਜਾਂਦੇ ਆ, ਹੌਸਲਾ ਅਫਜ਼ਾਈ ਕਰਦੇ ਆ, ਹਰ ਤਰ੍ਹਾਂ ਦਾ ਸਹਿਯੋਗ ਦਿੰਦੇ ਆ ਤੇ ਸਾਡਾ ਹੌਸਲੇ ਜਿਹੜੇ ਉਹ ਬੁਲੰਦ ਆ। ਅੱਜ ਮੈਂ ਤੇ ਮੇਰੇ ਸਾਥੀਆਂ ਨੇ ਅਸੀਂ ਫੈਸਲਾ ਕੀਤਾ ਜਥੇਬੰਦੀ ਵੱਲੋਂ ਕਿ ਸਾਡੇ ਸਾਥੀ ਜੇ ਦਿੱਲੀ ਦੇ ਵਿੱਚ ਭੁੱਖ ਹੜਤਾਲ ਕਰਦੇ ਆ ਤੇ ਅਸੀਂ ਵੀ ਇੱਥੇ ਭੁੱਖ ਹੜਤਾਲ ਕਰਕੇ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਅਸੀਂ ਜਿਹੜੀ ਮੇਰੇ ਸਾਥੀ ਨੇ ਗੱਲ ਕੀਤੀ ਆ, ਅਸੀਂ ਖਾਣ ਪੀਣ ਵਾਸਤੇ ਨਹੀਂ ਬੈਠੇ। ਅਸੀਂ ਪੋਹ ਮਾਘ ਦੀਆਂ ਰਾਤਾਂ ਦੇ ਵਿੱਚ ਸਾਡੇ ਵੱਡੇ ਵਡੇਰਿਆਂ ਨੇ, ਸਾਡੇ ਗੁਰੂਆਂ ਨੇ ਸਾਡੇ ਵਾਸਤੇ ਪੂਰਨੇ ਪਾਏ ਆ ਜੀ। ਇਤਿਹਾਸ ਗਵਾਹ ਏ ਕਿ ਅਸੀਂ ਠੰਡ ਦੀਆਂ ਕਕਰੀਲੀਆਂ ਰਾਤਾਂ ਦੇ ਵਿੱਚ ਜੰਗਲਾਂ ਦੇ ਵਿੱਚ ਭੁੱਖੇ ਰਹਿ ਰਹਿ ਕੇ ਗੁਜ਼ਾਰੇ ਕੀਤੇ ਆ। ਅੱਜ ਵੀ ਅਸੀਂ ਉਹਨਾਂ ਦੀ ਔਲਾਦ ਆ, ਉਹਨਾਂ ਦੀ ਅੰਸ਼ਾ ਆ ਤੇ ਅਸੀਂ ਉਹਨਾਂ ਦੇ ਪਾਏ ਪੂਰਨੇ ਤੇ ਚੱਲ ਕੇ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਜਿਹੜੀ ਸਰਕਾਰ ਅੱਜ ਵਧੀਕੀਆਂ ਕਰਦੀ ਆ, ਜ਼ਬਰਦਸਤੀ ਠੋ ਸਾਡੇ ਤੇ ਠੋਸ ਰਹੀ ਆ ਆਰਡੀਨੈਂਸ ਆ ਜਿਹੜੇ ਕਾਰਪੋਰੇਟ ਘਰਾਣਿਆਂ ਨੂੰ ਸਾਰਾ ਕੁਝ ਸੌਂਪਣਾ ਚਾਹੁੰਦੀ ਆ, ਅਸੀਂ ਇਹ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ ਤੇ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ ਜੀ ਹਰ ਤਰੀਕੇ ਦੇ ਨਾਲ।
ਜਿੰਨੇ ਵੀ ਤੁਸੀਂ ਇੱਥੇ ਜਥੇਬੰਦੀ ਦੇ ਆਗੂ ਬੈਠੇ, ਜਿਹੜੀਆਂ ਤੁਸੀਂ ਜੈਕਟਾਂ ਪਾਈਆਂ, ਇਹਨਾਂ ਦੇ ਪਿੱਛੇ ਲਿਖਿਆ ਕਿ ਅਸੀਂ ਕਿਸਾਨ ਹਾਂ, ਅੱਤਵਾਦੀ ਨਹੀਂ। ਇਹ ਕੀ ਮਕਸਦ ਤੁਹਾਡਾ, ਕਿਉਂ ਤੁਹਾਨੂੰ ਲੱਗਦਾ ਕਿ ਇਹ ਗੱਲ ਲਿਖਣ ਦੀ ਲੋੜ ਪੈ ਗਈ?
ਇਹ ਲੋੜ ਸਾਨੂੰ ਇਸ ਕਰਕੇ ਪਈ, ਸਰਕਾਰ ਸਾਨੂੰ ਮਾਓਵਾਦੀ, ਨਕਸਲਵਾਦੀ, ਅੱਤਵਾਦੀ, ਵੱਖਵਾਦੀ, ਖਾਲਿਸਤਾਨੀ ਤੇ ਹੋਰ ਕਈ ਤਰ੍ਹਾਂ ਦੇ ਨਾਵਾਂ ਦੇ ਨਾਲ ਸਾਨੂੰ ਅਪਮਾਨਿਤ ਕਰ ਰਹੀ ਆ, ਸਾਨੂੰ ਬਦਨਾਮ ਕਰ ਰਹੀ ਆ ਸਿੱਖ ਕੌਮ ਨੂੰ। ਪਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਕਿਸਾਨ ਆ, ਅਸੀਂ ਆਪਣੇ ਹੱਕ ਮੰਗਦੇ ਆ। ਸਾਨੂੰ ਸਾਡੇ ਵੱਡਿਆਂ ਵਡੇਰਿਆਂ ਨੇ, ਬਾਬਾ ਬੰਦਾ ਸਿੰਘ ਬਹਾਦਰ ਹੋਰਾਂ ਨੇ ਜਿਹੜੀਆਂ ਲੜਾਈਆਂ ਲੜ ਕੇ ਤੇ ਸਰਕਾਰ ਦੇ ਕੋਲੋਂ ਜ਼ਮੀਨਾਂ ਖੋਹ ਕੇ ਜਿਹੜੇ ਅਸੀਂ ਮੁਜ਼ਾਰੇ ਬਣ ਕੇ ਖੇਤੀਆਂ ਕਰਦੇ ਸਾਂ, ਸਾਨੂੰ ਉਹਨਾਂ ਨੇ ਜ਼ਮੀਨਾਂ ਦੇ ਮਾਲਕ ਬਣਾਇਆ। ਸਾਡੇ ਵੱਡੇ ਦਾਦੇ ਪੜਦਾਦੇ ਸ਼ੁਰੂ ਤੋਂ ਹੀ ਇਹਨਾਂ ਦੇ ਵਿੱਚ ਖੇਤੀ ਕਰਦੇ ਆਏ ਆ, ਆਪਣਾ ਪੇਟ ਪਾਲਦੇ ਆਏ ਆ ਔਰ ਦੇਸ਼ ਦਾ ਪੇਟ ਪਾਲਦੇ ਰਹੇ ਆ, ਜਿਹਨੂੰ ਅੰਨਦਾਤਾ ਕਿਹਾ ਜਾਂਦਾ ਵਾ। ਤੇ ਅੱਜ ਵੀ ਅਸੀਂ ਆਉਣ ਵਾਲੇ ਆਉਣ ਵਾਲੇ ਸਾਡੇ ਜਿਹੜੇ ਬੱਚਿਆਂ ਦਾ ਭਵਿੱਖ ਆ, ਉਹਨਾਂ ਵਾਸਤੇ ਕੁਝ ਨਾ ਕੁਝ ਬਚਾ ਕੇ ਜਾਣਾ ਚਾਹੁੰਦੇ ਆ ਜੀ। ਸਾਡੀ ਪੀੜ੍ਹੀ ਜਿਹੜੀ ਆਉਣ ਵਾਲੀ ਆ, ਉਹ ਇਹ ਨਾ ਕਵੇ ਕਿ ਸਾਡੇ ਵੱਡਿਆਂ ਵਡੇਰਿਆਂ ਨੇ ਕੀ ਕੀਤਾ, ਉਹਨਾਂ ਨੇ ਤਾਂ ਸਾਰਾ ਕੁਝ ਗਵਾ ਹੀ ਦਿੱਤਾ। ਇਸ ਕਰਕੇ ਅਸੀਂ ਸਰਕਾਰ ਦੇ ਇਸ ਹਰ ਫੈਸਲੇ ਦਾ, ਜਿਹੜਾ ਵੀ ਸਰਕਾਰ ਗਲਤ ਫੈਸਲਾ ਲੈਂਦੀ ਆ, ਉਹਦਾ ਵਿਰੋਧ ਕਰਦੇ ਆ ਜੀ।
ਕਾਰਪੋਰੇਟ ਅਦਾਰਿਆਂ ਦਾ ਤੁਸੀਂ ਕੀ ਸਮਝਦੇ ਹੋ, ਕਿੰਨਾ ਕੁ ਦਬਾਅ ਹੈ ਸਰਕਾਰ ਦੇ ਉੱਪਰ? ਕਿਉਂਕਿ ਤੁਹਾਡੇ ਜਿਹੜੇ ਬੋਰਡ ਲੱਗੇ ਨੇ, ਜਿਹੜੇ ਤੁਹਾਡੇ ਪ੍ਰੋਟੈਸਟ, ਤੁਹਾਡਾ ਤੁਹਾਡੀ ਜਥੇਬੰਦੀ ਡਾਇਰੈਕਟ ਕਾਰਪੋਰੇਟ ਅਦਾਰਿਆਂ ਦੇ ਖਿਲਾਫ ਜਿਹੜੀ ਸੀ ਉਹਨਾਂ ਨੇ ਮੁਹਿੰਮ ਛੇੜੀ ਸੀਗੀ, ਕਿੰਨਾ ਕੁ ਦਬਾਅ ਲੱਗਦਾ?
ਸਰਕਾਰ ਤੇ ਪੂਰਾ ਦਬਾਅ ਸੀ ਜੀ ਕਾਰਪੋਰੇਟ ਘਰਾਣਿਆਂ ਦਾ, ਪਰ ਅੱਜ ਉਹਨਾਂ ਅਡਾਨੀ ਅੰਬਾਨੀ ਹੁਣੀ ਜਿਹੜੇ ਉਹ ਪੰਜਾਬ ਦੀ ਧਰਤੀ ਤੇ ਪੈਰ ਪਾਉਣ ਤੋਂ ਝਿਜਕ ਰਹੇ ਆ, ਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਸੀ ਵੀ ਪੰਜਾਬੀ ਜਿਹੜੇ ਵੱਡੀ ਗਿਣਤੀ ਤੇ ਸਾਡਾ ਵਿਰੋਧ ਕਰਨਗੇ ਤੇ ਸਾਨੂੰ ਪੰਜਾਬ ਦੀ ਧਰਤੀ ਤੇ ਪੈਰ ਨਹੀਂ ਪਾਉਣ ਦੇਵਾਂ ਦੇਣਗੇ। ਅੱਜ ਉਹਨਾਂ ਨੂੰ ਇਹ ਗਿਆਨ ਹੋ ਗਿਆ ਕਿ ਜਿਹੜੇ ਪੰਜਾਬੀ ਆ, ਇਹਨਾਂ ਦੇ ਨਾਲ ਮੱਥਾ ਲਾਉਣਾ ਐਡਾ ਸੌਖਾ ਨਹੀਂਗਾ। ਔਰ ਜਿਹੜਾ ਅਸੀਂ ਇਹ ਕਦਮ ਚੁੱਕਿਆ, ਜਿਹੜਾ ਅਸੀਂ ਇਹ ਦਿੱਲੀ ਦੇ ਵਿੱਚ ਗਏ ਆ, ਸਾਨੂੰ ਦਿੱਲੀ 'ਚ ਜਾਣ ਦਾ ਕੋਈ ਸ਼ੌਕ ਨਹੀਂ ਸੀ। ਅਸੀਂ ਪੰਜਾਬ ਦੇ ਵਿੱਚ ਹੀ ਪਿਛਲੇ ਤਿੰਨ ਮਹੀਨਿਆਂ ਤੋਂ ਧਰਨੇ ਧਰਨਿਆਂ ਤੇ ਬੈਠੇ ਆ ਔਰ ਛੇ ਮਹੀਨਿਆਂ ਤੋਂ ਬਾਅਦ ਅਸੀਂ ਇਹਨਾਂ ਨੂੰ, ਮੰਤਰੀਆਂ ਨੂੰ, ਡੀਸੀ ਦਫ਼ਤਰਾਂ ਦੇ ਵਿੱਚ, ਜੇਲ੍ਹਾਂ ਦੇ ਬਾਹਰ ਰੇਲਾਂ ਤੇ ਰੋਕ ਕੇ ਅਸੀਂ ਦੱਸਣਾ ਚਾਹੁੰਦੇ ਸਾਂ, ਪਰ ਸਾਡੀ ਸੁਣਵਾਈ ਨਹੀਂ ਹੋਈ। ਫਿਰ ਅਸੀਂ ਫੈਸਲਾ ਕੀਤਾ ਸਾਡੇ ਜਥੇਬੰਦੀਆਂ ਦੇ ਆਗੂਆਂ ਨੇ ਕਿ ਅਸੀਂ ਵੱਡੀ ਗਿਣਤੀ ਦਿੱਲੀ ਨੂੰ ਘੇਰਾਂਗੇ ਤੇ ਔਰ ਦਿੱਲੀ ਨੂੰ ਘੇਰ ਕੇ ਵਿਖਾਇਆ ਜੀ, ਘੇਰ ਕੇ ਬੈਠੇ ਆ। ਔਰ ਵੱਡੀ ਗੱਲ ਸਭ ਤੋਂ ਇਹ ਆ ਵੀ ਸਾਡੇ ਸਹਿਯੋਗ ਦੇ ਵਿੱਚ ਪੂਰਾ ਭਾਰਤ ਹੀ ਆ ਗਿਆ ਜੀ। ਪੂਰੇ ਭਾਰਤ ਦੀਆਂ ਜਥੇਬੰਦੀਆਂ ਜਿਹੜੀਆਂ ਉਹ ਪੰਜਾਬੀਆਂ ਦੀ ਹਮਾਇਤ ਤੇ ਆ ਗਈਆਂ ਔਰ ਪੰਜਾਬੀਆਂ ਨੇ ਉਹਨਾਂ ਨੂੰ ਪਹਿਲ ਕਦਮੀ ਦਿੱਤੀ ਆ ਕਿ ਤੁਸੀਂ ਜੋ ਵੀ ਫੈਸਲਾ ਲਓਗੇ ਉਹ ਸਾਨੂੰ ਮਨਜ਼ੂਰ ਆ ਜੀ।
ਸਾਰੇ ਪਹਿਲਾਂ ਜਿਵੇਂ ਕਿ ਤੁਸੀਂ ਕਹਿ ਰਹੇ ਹੋ ਕਿ ਸਿੱਖ ਕੌਮ ਦੀ ਗੱਲ ਜੇ ਬਦਨਾਮ ਕਰਨ ਦੀ ਕੋਸ਼ਿਸ਼, ਪਰ ਜਿਹੜੇ ਸਹਿਯੋਗ ਦੀ ਗੱਲ ਕੀਤੀ ਜਾਵੇ ਤਾਂ ਅਸੀਂ ਵੀ ਇੱਥੇ ਦੇਖ ਰਹੇ ਹਾਂ ਕਿ ਸਹਿਯੋਗ ਦੇ ਹਰ ਵਰਗ ਦੇ ਵੱਲੋਂ ਜਿਹੜਾ ਕਿਸਾਨਾਂ ਨੂੰ
ਬੜਾ ਜੀ ਬੜਾ, ਜੇ ਆਪਾਂ ਇਹ ਕਹਿ ਲਈਏ ਨਾ, ਆਪਾਂ ਹਿੰਦੂ ਸਿੱਖ ਦਾ ਹੀ ਮਸਲਾ ਲੈ ਲਈਏ ਜਾਂ ਹੋਰ ਕਿਸੇ ਵਰਗ ਦਾ, ਇੱਥੇ ਸਾਡੀਆਂ ਭੈਣਾਂ ਜਿਹੜੀਆਂ, ਸਾਡੇ ਭਰਾ ਜਿਹੜੇ ਹਿੰਦੂ ਤਬਕੇ ਦੇ ਨਾਲ ਸੰਬੰਧ ਰੱਖਦੇ ਆ, ਉਹ ਸਾਡੇ ਵਾਸਤੇ ਲੰਗਰ ਲੈ ਲੈ ਕੇ ਆਉਂਦੇ ਆ ਜੀ। ਸਾਡਾ ਸਿਰ ਝੁਕਦਾ ਉਹਨਾਂ ਦੇ ਅਗਾੜੀ, ਇੰਨਾ ਮਾਣ ਸਤਿਕਾਰ ਕਰਦੇ ਆ ਔਰ ਅਸੀਂ ਉਹਨਾਂ ਦਾ ਕਰਦੇ ਆ। ਅਸੀਂ ਤੇ ਭਾਈ ਭਾਈ ਆ ਜੀ। ਸਾਨੂੰ ਤੇ ਸਰਕਾਰਾਂ ਨੇ ਬਸ ਆਪਣੀਆਂ ਕੁਰਸੀਆਂ ਦੀ ਖਾਤਰ ਹੀ ਲੜਾ ਕੇ ਰੱਖਿਆ, ਇਹੋ ਜਿਹੀ ਕੋਈ ਗੱਲ ਨਹੀਂ। ਰਲ ਮਿਲ ਕੇ ਪੰਜਾਬ ਦੇ ਵਿੱਚ ਇੱਥੋਂ ਇਹ ਸਿੱਧ ਕਰ ਦਿੱਤਾ ਹਿੰਦੂ ਭਰਾਵਾਂ ਨੇ ਵੱਡੀ ਗਿਣਤੀ ਦੇ ਵਿੱਚ ਜਿੰਨੇ ਸਾਡੇ ਕੋਲ ਆਉਂਦੇ ਆ, ਵੱਡੀ ਸਾਨੂੰ ਪੈਸਿਆਂ ਦੀ ਥਾਂ ਪੈਸੇ, ਲੰਗਰ ਦੀ ਥਾਂ ਜਿਹੜੀ ਸਾਨੂੰ ਪੁੱਛਦੇ, ਦੱਸੋ ਤੁਹਾਨੂੰ ਕੀ ਸਹੂਲਤ ਆ, ਤੁਹਾਨੂੰ ਮੁਸ਼ਕਲ ਕੀ ਆ, ਤੁਹਾਡਾ ਅਸੀਂ ਹੱਲ ਕਰਦੇ ਆ। ਜਿਹੜੀ ਚੀਜ਼ ਦੀ ਸਾਨੂੰ ਲੋੜ ਹੁੰਦੀ ਆ, ਸਾਨੂੰ ਇੱਥੇ ਬੈਠਿਆਂ ਬਿਠਾਇਆਂ ਨੂੰ ਪਹੁੰਚਾਉਂਦੇ ਆ ਜੀ, ਉਹਨਾਂ ਦਾ ਧੰਨਵਾਦ ਕਰਦੇ ਆ।
ਤਾਂ ਕਿਸਾਨ ਆਗੂ ਜਿਹੜੇ ਮੰਗਲ ਸਿੰਘ ਰਾਮਪੁਰਾ ਨੇ, ਇਹ ਭੁੱਖ ਹੜਤਾਲ ਤੇ ਬੈਠੇ ਨੇ। ਕਾਫੀ ਜੋਸ਼ੀਲੇ ਇਹਨਾਂ ਦੇ ਵੱਲੋਂ ਪਿਛਲੇ ਸਮੇਂ ਦੇ ਵਿੱਚ ਭਾਸ਼ਣ ਵੀ ਸਾਹਮਣੇ ਆਇਆ। ਤਾਂ ਰਾਮ ਸਿੰਘ ਜੀ, ਅੱਜ ਭੁੱਖ ਹੜਤਾਲ ਤੇ ਬੈਠੇ, ਵਾਹਿਗੁਰੂ ਦਾ ਜਾਪ ਕਰ ਰਹੇ, ਕੀ ਕਹਿਣਾ ਚਾਹੁੰਦੇ ਤੁਸੀਂ? ਭਾਵੇਂ ਕਿ ਘੱਟ ਬੋਲਣਾ ਚਾਹੁੰਦੇ ਹੋ ਅੱਜ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਅੰਦੋਲਨ ਬਾਰੇ?
ਇਹ ਸਾਡੇ ਮਨ ਦੇ ਵਿੱਚ ਰੋਸ ਸੀ ਸਰਕਾਰ, ਮੋਦੀ ਸਰਕਾਰ ਦੇ, ਇਹ ਕਰਕੇ ਅੱਜ ਅਸੀਂ ਭੁੱਖ ਹੜਤਾਲ ਤੇ ਬੈਠੇ ਆ। ਤੇ ਪਹਿਲਾਂ ਤੋਂ ਵੀ ਤੁਰਿਆ ਆ, ਪਿੱਛੋਂ ਤੋਂ ਵੀ ਭੁੱਖ ਹੜਤਾਲ ਰੱਖ ਕੇ ਸਰਕਾਰਾਂ ਦੇ ਵਿਰੁੱਧ ਰੋਸ ਜ਼ਾਹਰ ਕਰਦੇ ਰਹੇ ਆ।
ਤਾਂ ਇਹ ਲੜੀਵਾਰ ਹੁਣ ਭੁੱਖ ਹੜਤਾਲ ਇੱਥੋਂ ਜਾਰੀ ਰਹੇਗੀ?
ਹਾਂਜੀ, ਜਥੇਬੰਦੀ ਦਾ ਜੋ ਵੀ ਫੈਸਲਾ ਹੋਊਗਾ ਉਹ ਸ਼ਾਮਾਂ ਨੂੰ ਤੁਹਾਨੂੰ ਦੱਸ ਦਿੱਤਾ ਜਾਊਗਾ।
ਤਾਂ ਇਸ ਜਗ੍ਹਾ ਤੇ ਜਿਹੜੇ ਕਿਸਾਨ ਆਗੂ ਨੇ, ਤੁਸੀਂ ਦੇਖ ਸਕਦੇ ਹੋ ਕਿ ਉਹ ਭੁੱਖ ਹੜਤਾਲ ਤੇ ਬੈਠੇ ਨੇ। ਤਾਂ ਇਸ ਜਗ੍ਹਾ ਦੇ ਉੱਪਰ ਵਾਹਿਗੁਰੂ ਦੇ ਨਾਮ ਦਾ ਜਾਪ ਜਿਹੜਾ ਹੋ ਰਿਹਾ ਸੀ। ਤਾਂ ਹੋਰ ਵੀ ਆਗੂ ਨੇ, ਉਹਨਾਂ ਦੇ ਨਾਲ ਵੀ ਗੱਲ ਕਰ ਲੈਂਦੇ ਆ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਾਹਿਬ ਸਿੰਘ ਚਾਟੀਵਿੰਡ।
ਸਾਹਿਬ ਸਿੰਘ ਜੀ, ਤੁਸੀਂ ਜਿਹੜੇ ਆਰਗੇਨਾਈਜ਼ ਕਰ ਰਹੇ ਹੋ ਸਾਰਾ, ਇਥੋਂ ਜਥੇ ਵੀ ਰੋਜ਼ ਤੋਰਦੇ ਹੋ ਸਾਰਾ, ਤਾਂ ਇਸ ਅੰਦੋਲਨ ਨੇ, ਇਸ ਅੰਦੋਲਨ ਰਾਹੀਂ ਕੇਂਦਰ ਸਰਕਾਰ ਦੇਸ਼ ਦੇ ਲੋਕਾਂ ਨੂੰ ਤੇ ਤੁਸੀਂ ਜਿਵੇਂ ਦੱਸਿਆ ਮੈਸੇਜ ਚਲਾ ਗਿਆ, ਸਰਕਾਰ ਨੂੰ ਕਿਉਂ ਨਹੀਂ ਮੈਸੇਜ ਗਿਆ?
ਸਭ ਤੋਂ ਪਹਿਲਾਂ ਗਗਨ ਜੀ, ਮੈਂ ਤੁਹਾਡਾ ਇੱਥੇ A B P team ਦਾ ਇੱਥੇ ਪਹੁੰਚਣ ਤੇ ਸਵਾਗਤ ਕਰਦਾ ਹਾਂ। ਉਸ ਤੋਂ ਬਾਅਦ ਜਿਹੜਾ ਇੱਥੋਂ ਦਾ ਅੰਦੋਲਨ ਆ, ਜਿਹੜਾ ਸਰਕਾਰ ਦੇ ਅਸਰ ਦੀ ਆਪਾਂ ਗੱਲ ਕਰਦੇ ਆ, ਵੇਖੋ ਜਿਹੜਾ ਅਸਰ ਆ ਜਿਹੜਾ ਦੁਨੀਆ ਦੇ ਵਿੱਚ ਪੂਰੀ ਪੂਰੇ ਵਰਲਡ ਦੇ ਵਿੱਚ ਕਿਸਾਨਾਂ ਦਾ ਜਿਹੜਾ ਅੰਦੋਲਨ ਦਾ ਅਸਰ ਗਿਆ ਵਾ। ਅਮਰੀਕਾ ਦਾ ਸਾਬਕਾ ਰਾਸ਼ਟਰਪਤੀ ਨੇ ਸਾਡੇ ਉੱਥੇ ਆਗੂਆਂ ਨੂੰ ਈਮੇਲ ਕਰਕੇ ਇਹਦੇ ਜਿਹੜੇ ਅੰਦੋਲਨ ਦੀ ਉੱਥੋਂ ਗੱਲ ਵੀ ਆਖੀ ਆ ਵੀ ਤੁਸੀਂ ਤਗੜੇ ਹੋ ਕੇ ਅੰਦੋਲਨ ਕਰੋ। ਨਾਲ ਹੋਰਨਾਂ ਦੇਸ਼ਾਂ ਦੇ ਵੀ ਰਾਸ਼ਟਰਪਤੀਆਂ ਦੇ ਉੱਥੇ ਜਿਹੜੇ ਆਗੂਆਂ ਦਾ ਉੱਥੋਂ ਸਾਨੂੰ ਈਮੇਲਾਂ ਸਾਡੇ ਆਗੂਆਂ ਨੂੰ ਆਉਣ ਡਈਆਂ ਵਾ ਵੀ ਜਿਹੜਾ ਤੁਹਾਡਾ ਸ਼ਾਂਤਮਈ ਜਿਹੜਾ ਅੰਦੋਲਨ ਆ ਇਹ ਬਹੁਤ ਵਧੀਆ ਵਾ ਤੇ ਬਹੁਤ ਵਧੀਆ ਤਰੀਕੇ ਨਾਲ ਚੱਲਦਾ ਵਾ। ਤੇ ਨਾਲ ਹੀ ਉਹਨਾਂ ਮੋਦੀ ਦੀ ਸਰਕਾਰ ਨੂੰ ਲਾਹਨਤਾਂ ਵੀ ਪਾਈਆਂ ਵਾ, ਇੱਥੋਂ ਤੱਕ ਵੀ ਵੀ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਵੀ ਕਹਿ ਦਿੱਤਾ ਵਾ ਵੀ ਜੇ ਇਹਨਾਂ ਕਿਸਾਨਾਂ ਦਾ ਤੂੰ ਹੱਲ ਨਹੀਂ ਕਰਦਾ ਤੇ ਮੈਂ ਤੈਨੂੰ ਪੱਕੇ ਤੌਰ ਤੇ ਜਿਹੜਾ ਤੇਰੀ ਕੈਨੇਡਾ ਦੇ ਵਿੱਚ ਰੋਕ ਲਾ ਦੂੰਗਾ। ਵੇਖੋ ਗਗਨ ਜੀ, ਇਹਦੇ ਇੱਥੋਂ ਸਾਫ਼ ਕਲੀਅਰ ਜਾਪਦਾ ਵਾ ਵੀ ਇਹ ਅੰਦੋਲਨ ਦਾ ਪੂਰੇ ਵਰਲਡ ਦੇ ਵਿੱਚ ਜਿਹੜਾ ਅਸਰ ਹੋਇਆ ਵਾ।
ਧੰਨਵਾਦ ਜੀ। ਤਾਂ ਕਿਸਾਨਾਂ ਦਾ ਜਿਹੜਾ ਕਹਿਣਾ ਹੈ ਕਿ ਇੰਟਰਨੈਸ਼ਨਲ ਲੈਵਲ ਤੇ ਵੀ ਜਿਹੜਾ ਪ੍ਰੈਸ਼ਰ ਪੈ ਰਿਹਾ, ਦੱਸ ਦੇਣਾ ਚਾਹੁੰਦੇ ਆ ਕਿ ਉਹ ਇਹ ਉਹ ਥਾਂ ਹੈ ਜਿੱਥੋਂ ਇਸ ਅੰਦੋਲਨ ਦੀ ਸ਼ੁਰੂਆਤ ਦਾ ਦੂਜਾ ਪੜਾਅ ਸ਼ੁਰੂ ਹੋਇਆ ਸੀ। ਕਿਸਾਨਾਂ ਨੇ ਜਿਹੜਾ ਪ੍ਰੋਟੈਸਟ ਕੀਤਾ ਸੀਗਾ ਮਾਝੇ ਦੀ ਧਰਤੀ ਤੋਂ, ਤਾਂ ਉਸ ਦੇ ਵਿੱਚ ਜਿਹੜਾ ਵੱਡਾ ਪੜਾਅ ਟੋਲ ਟੈਪ ਪਲਾਜ਼ਾ ਨੂੰ ਜਦੋਂ ਰੋਕਿਆ ਗਿਆ, ਤਾਂ ਇਹ ਪਹਿਲੇ ਟੋਲ ਪਲਾਜ਼ਾ ਤੇ ਇੱਥੇ ਵੀ ਕਿਸਾਨ ਲਗਾਤਾਰ ਅਕਤੂਬਰ ਮਹੀਨੇ ਤੋਂ ਪ੍ਰੋਟੈਸਟ ਕਰ ਰਹੇ ਨੇ। ਰੇਲ ਟਰੈਕ ਦੇ ਸਤੰਬਰ ਮਹੀਨੇ ਦੇ ਐਂਡ ਦੇ ਵਿੱਚ ਪ੍ਰੋਟੈਸਟ ਸ਼ੁਰੂ ਹੋਇਆ ਸੀ, ਤਾਂ ਲਗਾਤਾਰ ਤਿੱਖਾ ਅੰਦੋਲਨ ਜਿਹੜਾ ਵਧਦਾ ਗਿਆ। ਆਗੂ ਵੀ ਰੋਜ਼ ਦਿੱਲੀ ਪਹੁੰਚਾਏ ਜਾ ਰਹੇ ਨੇ। ਇਸ ਜਗ੍ਹਾ ਦੇ ਉੱਤੋਂ ਜਿਹੜੀ ਟਰਾਲੀਆਂ ਵੀ ਜਾਂਦੀਆਂ ਨੇ, ਬੱਸਾਂ ਰਾਹੀਂ ਵੀ ਜਿਹੜੇ ਆਗੂ ਨੇ ਭੇਜੇ ਜਾਂਦੇ ਨੇ। ਤਾਂ ਕਿਸਾਨਾਂ ਦਾ ਕਹਿਣਾ ਹੈ ਕਿ ਸਰਕਾਰ ਜਿੰਨਾ ਮਰਜ਼ੀ ਇਸ ਨੂੰ ਲੰਬਾ ਖਿੱਚ ਲੇ, ਉਹ ਅੰਦੋਲਨ ਲਈ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਨੇ। ਤਾਂ ਇਸ ਜਗ੍ਹਾ ਤੋਂ ਰੋਜ਼ਾਨਾ ਪੰਜ ਆਗੂ ਭੁੱਖ ਹੜਤਾਲ ਅੱਜ ਤੋਂ ਸ਼ੁਰੂ ਕਰ ਚੁੱਕੇ ਨੇ। ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ, ABP Sanjha, ਅੰਮ੍ਰਿਤਸਰ।